ਮਿੱਤਰੋ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਘੱਟ ਸਮੇਂ ਦੇ ਵਿੱਚ ਵੱਧ ਝਾੜ ਦੇਣ ਵਾਲੀ ਝੋਨੇ ਦੀ ਇੱਕ ਨਵੀਂ ਕਿਸਮ CR-321 ਲੈ ਕੇ ਆਇਆ। ਹੁਣ ਆਪਣੇ ਪੰਜਾਬ ਬੀਜ ਭੰਡਾਰ ਗਿੱਦੜਬਾਹਾ ਵਾਲਿਆਂ ਨੂੰ ਤਾਂ ਆਪਾਂ ਸਾਰੇ ਜਾਣਦੇ ਆ ਨਾ ਕਿ ਪਹਿਲਾਂ ਉਹਨਾਂ ਨੇ CR-212 variety release ਕੀਤੀ ਸੀਗੀ, ਬਹੁਤ ਜ਼ਿਆਦਾ ਵਧੀਆ ਕਿਸਮ ਸੀ ਨਾ, ਮੈਂ ਵੀ ਅਕਸਰ ਲਗਾਈ ਆ। ਬਾਅਦ ਦੇ ਵਿੱਚ 2019 ਦੇ ਵਿੱਚ ਉਹਨਾਂ ਨੇ ਸੁਪਰ CR-212 ਕੱਢਤੀ ਤੇ ਹੁਣ ਜਿੱਥੇ ਚੰਗੀਆਂ ਜ਼ਮੀਨਾਂ, ਭਾਰੀਆਂ ਜ਼ਮੀਨਾਂ, ਬਹੁਤ ਹੀ ਜ਼ਿਆਦਾ ਘੱਟ ਸਮੇਂ ਦੇ ਵਿੱਚ ਪੱਕ ਕੇ ਤਿਆਰ ਹੋਣ ਵਾਲੀ, ਵੱਧ ਝਾੜ ਦੇਣ ਵਾਲੀ ਨਵੀਂ ਵੈਰਾਈਟੀ CR-321 ਕੱਢੀ ਆ। ਜਿੰਨਾ ਕਿਸਾਨ ਵੀਰਾਂ ਨੇ CR-321 ਪਰਮਲ ਝੋਨੇ ਦੀ ਨਵੀਂ ਕਿਸਮ ਪਿਛਲੇ ਸਾਲ ਲਗਾਈ ਸੀ ਨਾ, ਉਹਨਾਂ ਕਿਸਾਨ ਵੀਰਾਂ ਦਾ ਕਹਿਣਾ ਯਾਰ ਵੈਰਾਈਟੀ ਬਹੁਤ ਜ਼ਿਆਦਾ ਵਧੀਆ ਆ ਗਈ। ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਝਾੜ ਬਾਰੇ। ਹੁਣ ਆਪਣੇ ਕਿਸਾਨ ਵੀਰ ਜੋ ਵੀ ਨਵੀਂ ਵੈਰਾਈਟੀ ਆਉਂਦੀ ਹੈ ਝੋਨੇ ਦੀ, ਉਹਦੇ ਵਿੱਚ ਸਿਰਫ ਇੱਕੋ ਚੀਜ਼ ਵੇਖਦੇ ਆ, ਕਹਿੰਦੇ ਬਾਕੀ ਗੱਲਾਂ ਬਾਅਦ ਦੇ ਵਿੱਚ ਵੇਖੀਆਂ ਜਾਣਗੀਆਂ, ਪਹਿਲਾਂ ਸਾਨੂੰ ਇਹ ਦੱਸ ਇਸ ਵੈਰਾਈਟੀ ਦਾ ਝਾੜ ਕਿੰਨਾ ਕੁ ਆ। ਤਾਂ ਪਿਛਲੇ ਸਾਲ ਜਿੰਨਾ ਵੀ ਕਿਸਾਨ ਵੀਰਾਂ ਨੇ ਇਹ ਵੈਰਾਈਟੀ ਲਗਾਈ ਸੀ CR-321, ਉਹਨਾਂ ਕਿਸਾਨ ਵੀਰਾਂ ਦਾ ਕਹਿਣਾ ਕਿ ਘੱਟ ਤੋਂ ਘੱਟ ਸਾਡੇ ਖੇਤਾਂ ਦੇ ਵਿੱਚ 33-34 ਕੁਇੰਟਲ ਤੇ ਵੱਧ ਤੋਂ ਵੱਧ 38-39 ਕੁਇੰਟਲ ਤੱਕ ਵੀ ਇਸ ਵੈਰਾਈਟੀ ਨੇ ਝਾੜ ਦਿੱਤਾਗਾ। ਮਣਾਂ ਵਿੱਚ ਗੱਲ ਕਰੀਏ ਤਾਂ 84-85 ਮਣ ਤੋਂ ਲੈ ਕੇ 95, 96, 97 ਮਣ ਤੱਕ ਵੀ ਇਸ ਵੈਰਾਈਟੀ ਨੇ ਝਾੜ ਦਿੱਤਾ ਹੋਇਆ। ਤਾਂ ਇਸ ਵੈਰਾਈਟੀ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਬਹੁਤ ਹੀ ਜ਼ਿਆਦਾ ਘੱਟ ਸਮੇਂ ਦੇ ਵਿੱਚ ਪੱਕ ਕੇ ਤਿਆਰ ਹੁੰਦੀ ਹੈ। ਆਪਣੇ ਖੇਤਾਂ ਦੇ ਵਿੱਚ ਪਨੀਰੀ ਸਮੇਤ ਸਿਰਫ 135 ਤੋਂ 140 ਦਿਨ ਲੈ ਕੇ ਜਾਂਦੀ ਆ ਤੇ ਜੇਕਰ ਪਨੀਰੀ ਕੱਟ ਦਈਏ ਤਾਂ 105 110 ਦਿਨਾਂ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਇਸ ਵੈਰਾਈਟੀ ਦੀ ਜਿਹੜੀ ਦਿੱਖ ਆ, ਵੇਖਣ ਦੇ ਵਿੱਚ ਬਹੁਤ ਵਧੀਆ ਲੱਗਦੀ ਹੈ। ਕੱਦ ਇਸ ਦਾ ਠੀਕ ਠਾਕ ਹੀ ਹੁੰਦਾਗਾ, 107 ਸੈਂਟੀਮੀਟਰ ਦੇ ਆਸੇ-ਪਾਸੇ ਇਸ ਵੈਰਾਈਟੀ ਦਾ ਕੱਦ ਹੁੰਦਾਗਾ। ਤੇ ਆਪਣੇ ਕਿਸਾਨ ਵੀਰਾਂ ਦਾ ਕਹਿਣਾਗਾ ਜਿਨ੍ਹਾਂ ਨੇ ਪਿਛਲੇ ਸਾਲ ਲਗਾਈ ਸੀ, ਕਹਿੰਦੇ ਇਸ ਵੈਰਾਈਟੀ ਨੂੰ ਬਿਮਾਰੀਆਂ ਨਹੀਂ ਪੈਂਦੀਆਂ ਯਾਰ, ਬਹੁਤ ਘੱਟ ਪੈਂਦੀਆਂ। ਕਹਿੰਦੇ ਸਾਨੂੰ ਡਰ ਸੀ, ਅਸੀਂ ਇਹ ਵੈਰਾਈਟੀ ਕਿਉਂ ਲਗਾ ਰਹੇ ਹਾਂ ਕਿ ਯਾਰ ਨਾ ਸਾਡੇ ਖੇਤਾਂ ਦੇ ਵਿੱਚ ਜਿੱਥੇ ਚੰਗੀਆਂ ਭਾਰੀਆਂ ਜ਼ਮੀਨਾਂ ਹੁੰਦੀਆਂ, ਉੱਥੇ ਨਾ ਗਟੋਲੀ ਰੋਗ ਜਿਹਾ ਆ ਜਾਂਦਾ, ਜਿਹਨੂੰ ਆਪਾਂ ਹਲਦੀ ਰੋਗ ਕਹਿੰਦੇ ਆ, ਆਪਣੇ ਦਾਣੇ ਪਟਾਕੇ ਜੇ ਮਾਰ ਜਾਂਦੇ ਨਾ, ਤਾਂ ਇਸ ਵੈਰਾਈਟੀ ਦੇ ਵਿੱਚ ਇਹ ਰੋਗ ਬਹੁਤ ਜ਼ਿਆਦਾ ਘੱਟ ਆਉਂਦਾ ਗਾ। ਇੱਕ ਤਾਂ ਤਾਂ ਕਰਕੇ ਇਹ ਵੈਰਾਈਟੀ ਆਪਣੇ ਕਿਸਾਨ ਵੀਰਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੀ ਆ। ਤੇ ਦੂਜਾ ਆਪਣੇ ਕਿਸਾਨ ਵੀਰਾਂ ਦਾ ਕਹਿਣਾ ਕਿ ਇਸ ਵੈਰਾਈਟੀ ਦੀ ਦਿੱਖ ਬਹੁਤ ਵਧੀਆ, ਮੁੰਜਰ ਲੰਬੀ ਹੁੰਦੀ ਆ, ਜਿਹੜਾ ਚੌਲ ਆ ਦਾਣਾ ਉਹ ਥੋੜਾ ਜਿਹਾ ਲੰਬਾ ਹੁੰਦਾ, ਤਾਂ ਕਰਕੇ ਕੁਆਲਿਟੀ ਬਹੁਤ ਵਧੀਆ ਲੱਗਦੀ ਆ, ਸਾਨੂੰ ਬਹੁਤ ਵਧੀਆ ਲੱਗੀ। ਝਾੜ ਇਸ ਦਾ ਬਹੁਤ ਜ਼ਿਆਦਾ ਆ, ਅਸੀਂ ਬਹੁਤ ਜ਼ਿਆਦਾ ਖੁਸ਼ ਆ। ਤੇ ਸਭ ਤੋਂ ਮੇਨ ਗੱਲ ਜਿਹੜੀ ਤੁਸੀਂ ਸਾਵਧਾਨੀ ਵਰਤਣੀ ਆ, CR-321 ਨੂੰ ਸਿਰਫ ਚੰਗੀਆਂ ਭਾਰੀਆਂ ਜ਼ਮੀਨਾਂ ਜਿੱਥੇ ਪਾਣੀ ਫੁੱਲ ਮਿੱਠਾ 1 ਨੰਬਰ ਪਾਣੀ 'ਚ ਲਗਾਇਆ ਜਾਵੇ। ਵੈਸੇ ਤਾਂ ਦੋਸਤੋ ਇਹ 1.5 ਨੰਬਰ ਪਾਣੀ ਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਝਾੜ ਦੇ ਜਾਂਦੀ ਆ, ਪਰੰਤੂ ਮਾੜੀਆਂ ਜ਼ਮੀਨਾਂ ਦੇ ਵਿੱਚ ਮਾੜੇ ਪਾਣੀ ਦੇ ਵਿੱਚ ਇਸ ਵੈਰਾਈਟੀ ਨੂੰ ਨਾ ਲਾਇਆ ਜਾਵੇ, ਕਿਉਂਕਿ ਚੰਗੇ ਪਾਣੀ ਦੇ ਵਿੱਚ ਹੀ ਇਸ ਵੈਰਾਈਟੀ ਨੇ ਚੰਗਾ ਝਾੜ ਦੇਣਾਗਾ। ਹੁਣ ਦੋਸਤੋ ਇਹ ਵੈਰਾਈਟੀ ਬਹੁਤ ਵਧੀਆ, ਬਿਮਾਰੀ ਵੀ ਬਹੁਤ ਘੱਟ ਆਉਂਦੀ ਆ, ਝਾੜ ਵੀ ਬਹੁਤ ਜ਼ਿਆਦਾ ਵਧੀਆ, ਪੱਕਣ ਦੇ ਵਿੱਚ ਟਾਈਮ ਵੀ ਬਹੁਤ ਜ਼ਿਆਦਾ ਘੱਟ ਲੈ ਕੇ ਜਾਂਦੀ ਹੈ, ਦਾਣੇ ਦੀ ਕੁਆਲਿਟੀ ਬਹੁਤ ਵਧੀਆ।
ਲੰਬੇ, ਮੋਟੇ ਤੇ ਭਾਰੇ ਹੁੰਦੇ ਹੈਗੇ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਏਰੀਏ ਵਿੱਚ ਜੇਕਰ CR-321 variety ਪਿਛਲੇ ਸਾਲ ਲੱਗੀ ਸੀ ਤਾਂ ਉਸ ਦਾ ਕੀ ਝਾੜ ਆਇਆ, ਇਸ ਵਾਰ ਤੁਸੀਂ ਲਗਾਉਣ ਜਾ ਰਹੇ ਹੋ ਕਿ ਨਹੀਂ। ਸਾਵਧਾਨ ਰਹੋ ਕਿਉਂਕਿ ਇਸ ਵੈਰਾਈਟੀ ਦਾ ਇਸ ਵਾਰ ਨਕਲੀ ਬੀਜ ਵੀ ਬਹੁਤ ਜ਼ਿਆਦਾ ਮਾਰਕੀਟ ਵਿੱਚ ਆਵੇਗਾ। ਇਸ ਲਈ ਕੋਸ਼ਿਸ਼ ਕਰੋ ਜਿਸ ਫਰਮ ਦੀ ਇਹ ਵੈਰਾਈਟੀ ਆ, ਪੰਜਾਬ ਬੀਜ ਭੰਡਾਰ ਗਿੱਦੜਬਾਹਾ ਵਾਲਿਆਂ ਦੀ, ਉਹਨਾਂ ਤੋਂ ਲਿਆ ਜਾਵੇ। ਧੰਨਵਾਦ ਦੋਸਤੋ।